ਸਵੇਰੇ ਕਰੀਬ 10 ਵਜੇ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਸਾਹਨੇਵਾਲ ਹਲਕੇ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਅਚਾਨਕ ਸਮਰਾਲਾ ਤਹਿਸੀਲ ਵਿੱਚ ਚੈਕਿੰਗ ਕਰਨ ਲਈ ਪਹੁੰਚੇ। ਹਰਦੀਪ ਸਿੰਘ ਮੁੰਡੀਆਂ ਦੇ ਨਾਲ ਸਮਰਾਲਾ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਮੌਜੂਦ ਸਨ ਅਤੇ ਤਹਿਸੀਲ ਅੰਦਰ ਕੁਝ ਕਰਮਚਾਰੀਆਂ ਨਾਲ ਮੰਤਰੀ ਵੱਲੋਂ ਗੱਲਬਾਤ ਵੀ ਕੀਤੀ ਗਈ ਅਤੇ ਤਹਿਸੀਲ ਵਿੱਚ ਚੱਲ ਰਹੇ ਕੰਮਕਾਜ ਬਾਰੇ ਜਾਣਕਾਰੀ ਲਈ ਗਈ। ਹਾਲਾਂਕਿ ਕੈਬਨਿਟ ਮੰਤਰੀ ਕੁਝ ਦੇਰ ਹੀ ਸਮਰਾਲਾ ਤਹਿਸੀਲ ਵਿੱਚ ਰੁਕੇ ਅਤੇ ਉਸ ਤੋਂ ਬਾਅਦ ਚਲੇ ਗਏ। ਚੈਕਿੰਗ ਦੇ ਦੌਰਾਨ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਤਹਿਸੀਲ ਵਿੱਚ ਆਏ ਹੋਏ ਲੋਕਾਂ ਨਾਲ ਗੱਲਬਾਤ ਵੀ ਕੀਤੀ।
ਸਟਾਫ ਨੂੰ ਬੁਲਾਇਆ। ਅੱਛਾ। ਹਾਂਜੀ ਸਰ।
ਕੀ ਨਾਮ ਤੁਹਾਡਾ?
ਰਵਿੰਦਰਜੀਤ ਕੌਰ ਜੀ ਸਰ।
ਕਿਹੜਾ ਆਰਸੀ ਕਿਹੜਾ ਤੁਹਾਡਾ? ਆਰਸੀ?
ਆਰਸੀ ਸਰ, ਆਰਸੀ ਕੋਲ ਰੀਡਰ ਦਾ ਚਾਰਜ ਵੀ ਹੈ, ਕੁਲਦੀਪ ਹੈ ਸਰ, ਕੁਲਦੀਪ ਸਿੰਘ।
ਕੀ ਹੈ ਉਹਦੇ ਕੋਲ?
ਰੀਡਰ ਦਾ ਚਾਰਜ ਵੀ ਹੈ ਸਰ। ਸਰ, ਇੱਥੇ ਸਾਡੇ ਸਟਾਫ ਦੀ ਨਾ ਕਾਫੀ ਕਮੀ ਹੈ।
ਉਹ ਕਿੱਥੇ ਹੈ?
ਹਾਂਜੀ ਸਰ, ਆਇਆ ਹੋਊਗਾ ਜੀ, ਮੈਂ ਪਤਾ ਕਰ
ਕੋਈ ਨਹੀਂ, ਇਹਦਾ ਖਾਲੀ ਪਿਆ ਸਾਰਾ ਤੁਹਾਡਾ ਤਹਿਸੀਲ।
ਸਰ, ਸਾਡੇ ਸਟਾਫ ਹੀ ਸਰ ਬਹੁਤ ਘੱਟ ਹੈ, ਇੱਕ ਇੱਕ ਜਣੇ ਕੋਲ। ਹਾਂਜੀ ਸਰ, ਇਹ ਮੇਰੇ ਰੀਡਰ ਹੈਗੇ ਜੀ, ਉਹ ਕੁਲਦੀਪ ਨੂੰ ਵੀ ਬੁਲਾ ਦਿਓ। ਇੱਕ WBN ਦਾ ਚਾਰਜ ਵੀ ਇਹਨਾਂ ਕੋਲ ਹੀ ਹੈ ਜੀ, ਮੇਨਟੇਨੈਂਸ ਦਾ ਵੀ ਇਹੀ ਦੇਖਦੇ ਨੇ, ਤਿੰਨ ਚਾਰਜ ਇਹਨਾਂ ਕੋਲ ਨੇ ਜੀ।
ਬਸ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਖਿਆਲ ਰੱਖਿਓ।
ਨਹੀਂ ਸਰ।
ਜਿਹਨੇ ਕੋਈ ਇੰਤਕਾਲ ਦੀ ਕੋਈ ਪਰੇਸ਼ਾਨੀ ਨਾ ਆਵੇ ਲੋਕਾਂ ਨੂੰ।
ਨਹੀਂ ਸਰ।
ਪਿੱਛੇ ਰਜਿਸਟਰੀ ਕਰਵਾਉਣ ਚ ਨਾ ਤਹਿਸੀਲਦਾਰ ਸਾਹਿਬ ਨੂੰ ਕਹਿ ਦਿਓ ਵੀ ਮੈਨੂੰ ਉਹਦਾ ਲਿਖ, ਉੱਥੇ ਦੱਸੋ ਕਿੰਨੀਆਂ ਰਜਿਸਟਰੀਆਂ ਕਰਦੇ ਤਾਂ ਮੈਂ ਮੰਗਵਾ ਲਾਉਣਾ ਸਾਰਾ।
ਜੀ, ਜੀ।
ਚਲੋ ਠੀਕ ਹੈ ਜੀ, thank you.
ਹਾਂਜੀ ਸਰ, ਬਸ ਸਾਡੇ
प्रॉपर्टी बेचने और खरीदने के लिए संपर्क करें फेयर डील प्रॉपर्टीज।